ਬਣਾ ਲੈਂਦੇ ਆ। ਲੈ ਵੀ ਜਦੋਂ ਕੋਈ ਕਹਿ ਦਿੰਦਾ ਨਾ ਵੀ ਸਾਡਾ ਤਾਂ ਮੱਕੀ ਦਾ ਅਚਾਰ ਪਾਇਆ ਵਾ, ਤੇ ਬਸ ਦੋ ਟੋਕਰੇ ਪੱਟ ਕੇ ਪਾ ਦਈਦੇ ਤੇ ਨਜ਼ਾਰੇ ਹੀ ਆ। ਤੇ ਮੇਰੇ ਵਰਗਾ ਜਿਹਨੇ ਕਦੇ ਨਹੀਂ ਪਾਇਆ, ਉਹ ਵੀ ਕਹੂਗਾ, "ਹਾਂ ਹਾਂ, ਆਪਾਂ ਵੀ ਅਚਾਰ ਪਾਵਾਂਗੇ ਗਾਂਹ ਨੂੰ।" ਪਰ ਅਚਾਰ ਪਾਉਣ ਦੇ ਕਿੰਨੇ ਕੁ ਅੜਿੱਕੇ ਆ, ਇਹ ਉਦੋਂ ਪਤਾ ਲੱਗਦਾ ਜਦੋਂ ਮੌਸਮ ਖਰਾਬ ਹੋ ਜਾਂਦਾ ਹੈ। ਤੇ ਐਤਕੀਂ ਮੌਸਮ ਬਹੁਤ ਖਰਾਬ ਹੈ। ਆਹ ਦੇਖ ਲਓ ਪਿੱਛੇ ਸਾਰਾ ਬੁਰਾ ਹਾਲ ਹੈ। ਆਹ ਵਿੱਚ ਮੀਂਹ ਪੈ ਗਿਆ, ਫਿਰ ਪਾਣੀ ਛੱਡਿਆ, ਰੂਟਾਵੇਟਰ ਮਾਰਿਆ, ਕੱਦੂ ਕੀਤਾ ਤੇ ਹੁਣ ਪੰਜ ਛੇ ਟਰੈਕਟਰ ਲੱਗੇ ਵੇ ਆ। ਟਰੈਕਟਰਾਂ ਦੀ ਕੋਈ ਵਾਹ ਨਹੀਂ ਚੱਲਦੀ ਇੱਥੇ ਭੋਰਾ ਵੀ। ਔਖਾ ਕੰਮ ਬਹੁਤ ਬਈ। ਮੀਂਹ ਪੈ ਗਿਆ ਤਾਂ ਸਮਝ ਲਓ ਖੱਜਲ ਖਰਾਬੀ ਆ, ਦੁੱਗਣਾ ਤਿੱਗਣਾ ਖਰਚਾ ਆਈ ਜਾਂਦਾ ਹੁਣ ਇਸ ਕੰਮ ਤੇ। ਲੈ ਵੀ ਸਾਰੇ ਕਹਿ ਦਿੰਦੇ ਮੱਕੀ ਦਾ ਅਚਾਰ ਪਾਵਾਂਗੇ, ਆਹ ਵੇਖ ਲਓ, ਆਏਂ ਹੁੰਦਾ ਹਾਲ, ਬਹੁਤ ਕੰਮ ਔਖਾ। ਪਹਿਲਾਂ ਤਾਂ ਮੀਂਹ ਪੈ ਗਿਆ, ਟਰੈਕਟਰ ਨੂੰ ਤੁਰਿਆ ਹੀ ਨਹੀਂ ਗਿਆ, ਫਿਰ ਪਾਣੀ ਛੱਡ ਕੇ ਰੂਟਾਵੇਟਰ ਮਾਰਿਆ। ਹੁਣ ਆਹ ਟਰਾਲੀ ਖੁੱਭ ਗਈ, ਦੋ 4x4 ਆ, ਕੁਛ ਨਹੀਂ ਕਰਦੇ ਪਏ, ਖੜੇ ਆ ਸਾਰੇ। ਬਹੁਤ ਔਖਾ ਕੰਮ ਆ ਬਈ। ਹਾਂ ਪੁੱਤ, ਵੀਡੀਓ ਬਣਾਉਣਾ ਤੁਹਾਡੀ ਮੱਕੀ ਦੇ ਅਚਾਰ ਦੀ, ਪਾਉਣੀ ਆ? ਤੈਨੂੰ ਨਜ਼ਾਰਾ ਆਉਂਦਾ, ਕੀ ਆਉਂਦਾ ਦੱਸੇਂਗਾ? ਵਧੀਆ ਲੱਗਦਾ ਤੈਨੂੰ ਮਾਹੌਲ? ਹੈਂ? ਨਜ਼ਾਰੇ ਆ? ਤੇਰੇ ਤਾਂ ਨਜ਼ਾਰੇ ਆ, ਉਹਨਾਂ ਨੂੰ ਪੁੱਛ ਖਾਂ। ਤੇਰੇ ਨਹੀਂ ਨਜ਼ਾਰੇ? ਇੰਨਾ ਤਾਂ ਨਜ਼ਾਰੇ ਆ। ਲੈ ਹੁਣ ਇੱਕ ਉਹ ਖੜਾ 4x4 ਹੋਰ ਲੈ ਕੇ ਆਉਂਦੇ ਆ, ਉਹ ਪਾ ਕੇ ਵੇਖਦੇ ਆ। ਬਹੁਤ ਕੰਮ ਔਖਾ ਬਈ। ਠੰਡ ਲੱਗਦੀ ਪੁੱਤ? ਕੋਈ ਨਾ, ਮਸਾਂ ਤਾਂ ਮੌਸਮ ਵਧੀਆ ਹੋਇਆ। ਹੁਣ ਦੇਖ ਲਓ ਬਈ, ਆਹ ਟਰੈਕਟਰ ਖੜਾ ਇੱਕ 90 ਹਾਰਸ ਪਾਵਰ, ਆਹ ਹੈਗਾ 65 ਹਾਰਸ ਪਾਵਰ। ਤੇ ਟਰਾਲੀ 'ਚ ਕਿਤੇ ਪੱਠੇ ਕਿੰਨੇ ਕੁ ਹੋਣੇ ਆ? ਪੱਠੇ ਥੋੜੇ ਜਿਹੇ ਹੀ ਆ। ਪਰ ਵਾਹਣ ਦਾ ਇੰਨਾ ਬੁਰਾ ਹਾਲ ਹੋਇਆ ਪਿਆ ਵੀ ਟਰੈਕਟਰ ਕੁਛ ਕਰਦੇ ਹੀ ਨਹੀਂ ਪਏ। ਥੱਲੇ ਲੱਗ ਗਿਆ ਇਹਦਾ ਵੀ ਹਿੱਸਾ ਟਰੈਕਟਰ ਦਾ, ਟਰਾਲੀ ਦਾ, ਉਹ ਲਿਫਟ ਨਾਲ ਤਾਂਹ ਚੱਕੀ ਆ। ਤੇ ਹੁਣ ਇੱਕ ਹੋਰ ਟਰੈਕਟਰ ਲਿਆਉਂਦੇ ਆ, ਦੇਖਦੇ ਆ ਟੋਚਨ ਲਾ ਕੇ ਕੀ ਬਣਦਾ। ਪਰ ਭਲਵਾਨੋ ਕੰਮ ਔਖਾ ਬਾਈ। ਹੁਣ ਜਿਵੇਂ ਮੀਂਹ ਪੈ ਗਿਆ, ਜ਼ਿਆਦੇ ਦਿਨ ਜੇ ਨਹੀਂ ਵੱਢਦੇ ਤਾਂ ਮੱਕੀ ਸੁੱਕ ਜਾਂਦੀ ਆ। ਹਾਂ ਪੁੱਤ, ਹਾਂ।
ਟਰੈਕਟਰ ਤਿੰਨ ਲਾਉਣੇ ਪੈਣੇ ਆ ਜਾਂ ਫਿਰ
ਟਰੈਕਟਰ ਕਿੰਨੇ ਲਾਈਏ? ਤਿੰਨ ਲਾਈਏ ਕਿ ਚਾਰ ਲਾਈਏ, ਦੱਸ?
10।
10? ਜੇ ਹਾਲਾਤ ਬਣੇ ਪਏ ਆ ਪੁੱਤ, 10ਾਂ ਨੇ ਵੀ ਨਹੀਂ ਕੱਢਣਾ ਮੈਨੂੰ ਤਾਂ ਲੱਗਦਾ। ਚੱਲ ਦੇਖਦੇ ਆ, ਬਹੁਤ ਵੱਡਾ ਟਰੈਕਟਰ ਕੋਈ ਲੈਣ ਗਿਆ। ਤੂੰ ਕਿਹੜਾ ਟਰੈਕਟਰ ਚਲਾਏਗਾ?
ਮੈਂ।
ਆਹ ਚਲਾਏਗਾ? ਚੱਲ ਤੂੰ ਬੈਠ ਚੱਲ ਕੇ ਟਰੈਕਟਰ ਤੇ ਫਿਰ, ਤੇਰਾ ਨਾਲੇ ਭਾਰ ਘੱਟ ਆ, ਟਰੈਕਟਰ ਨਿਕਲ ਆਊਗਾ ਸੌਖਾ।
ਹਾਂ, ਨਿੱਕੂ ਟਰੈਕਟਰ ਬੈਠਣ ਨਹੀਂ ਦਿੰਦਾ ਕਹਿੰਦਾ।
ਬੈਠਣ ਨਹੀਂ ਦਿੰਦਾ?
ਚਲਾਉਣ ਤਾਂ ਦਿੰਦਾ ਪਰ
ਉਹ ਉਸੇ ਨੇ ਤਾਂ ਖਬੋਇਆ ਹਨਾ।
ਐ ਟਰਾਲੀ ਜ਼ਿਆਦਾ ਭਰ ਗਈ ਕਿ ਮੈਂ ਕਿਹਾ ਭਰ ਗਈ, ਭਰ ਗਈ ਬਸ।
ਉਹਨੇ ਤੇਰੀ ਗੱਲ ਮੰਨੀ ਨਹੀਂ?
ਨਾ।
ਲੈ ਦੱਸ, ਉਹਨੂੰ ਪਤਾ ਹੀ ਨਹੀਂ ਯਾਰ, ਉਹ ਨਿਆਣਾ ਹਜੇ ਹਨਾ, ਉਹਨੂੰ ਪਤਾ ਨਹੀਂ ਬੜਾ, ਤੂੰ ਸਮਝਾਇਆ ਕਰ ਉਹਨੂੰ ਮਾੜਾ ਜਿਹਾ।
ਉਹ ਕਹਿੰਦਾ ਸੀ।
ਕੀ ਕਹਿੰਦਾ ਸੀ?
ਕਿ ਬਸ ਥੋੜੇ ਵਾਹ ਵਾਹ ਰਹਿੰਦੀ ਆ।
ਇਹਨੇ 4x4 ਲਾਇਆ ਸੀ ਗੇਅਰ ਕਿ ਨਹੀਂ ਲਾਇਆ ਸੀ?
ਇੰਨੀ 4x4 ਲਾਇਆ ਸੀ।
ਹਾਂ।
ਤੇ ਇੰਨੀ ਮੀਡੀਅਮ ਤੇ ਤੁਰਦੇ ਆ।
ਲੈ ਦੱਸ।
ਜਾਂ ਫਿਰ ਲੋ ਤੇ।
ਜਾਂ ਫਿਰ ਲੋ ਤੇ, ਹੈਂ?
ਹਾਈ ਤੇ ਨਹੀਂ ਲਾਉਂਦੇ।
ਹਾਈ ਤੇ ਲਾਉਂਦੇ ਨਹੀਂ। ਕੋਈ ਨਾ ਪੁੱਤ, ਆਪਾਂ ਦੇਖਦੇ ਆਂ ਹੋਰ ਟਰੈਕਟਰ ਕੋਲ।
ਲੈ ਹੁਣ ਉਹਨੇ ਥੱਲੋਂ ਫੱਟੀ ਕੱਢ ਲਈ ਐ ਤੇ ਟਰਾਲੀ ਜਮਾਂ ਹੀ ਥੱਲੇ ਲੱਗ ਗਈ ਐ। ਹਿੱਸਾ ਵੀ ਲੱਗ ਗਿਆ ਤੇ ਇਹ ਚੱਲ, ਚੱਲ, ਚੱਲ। ਹਾਂ, ਹਾਂ।
ਚੱਲੋ ਚਾਚਾ ਜੀ।
ਹੁਣ ਤੇ ਚੁੱਕੂ ਦਾ ਟਰੈਕਟਰ ਤੁਰਦਾ ਨਹੀਂ ਨੰਗਾ ਕੋਈ, ਤੁਰੇ ਵੀ ਤਾਂ ਫੇਰ ਹੀ ਆ ਪੁੱਤ।
ਇੱਥੋਂ ਮਾੜਾ ਜ਼ੋਰ ਪਾ ਟਰੈਕਟਰ ਚੱਲ ਤੁਰ ਪਈ ਨਾ, ਟਰਾਲੀ ਤਾਂ ਬਾਹਰ ਆ। ਇਹਦੇ ਨਾਲ।
ਲੈ ਵੀ ਪ੍ਰੀਤ ਸੱਦਿਆ 7549, ਇਹ ਵੇਖਦੇ ਕੀ ਕਰਦਾ ਹੁਣ। ਇਹ ਉੱਥੇ ਅਚਾਰ ਨੱਪਦਾ ਸੀਗਾ, ਇਹਨੂੰ ਬੁਲਾਇਆ ਭਾਈ ਹੁਣ।
ਉੱਥੋਂ ਦੀ ਪਾਈਆਂ ਮੈਂ ਕਿਹਾ।
ਦਿਸ਼ਾ ਆਉਂਦੇ ਨਜ਼ਾਰੇ ਫਿਰ।
ਮੈਂ ਨਜ਼ਾਰੇ ਅਸੀਂ ਤੇ ਜਿੰਨੀਆਂ ਲਿਜਾਣ ਜੋਗੇ ਲੈ ਗਏ ਆ।
ਲੈ ਗਏ ਆ।
ਇਹ ਤਾਂ ਹੁਣ ਘੁਮੋਦੀ ਇੱਥੇ।
ਹੁਣ ਵੱਸੋਂ ਬਾਹਰ ਆ ਕੰਮ, ਹੁਣ ਵੱਸੋਂ ਬਾਹਰ ਹੋ ਗਿਆ ਕੰਮ। ਆ ਬਈ ਕਰਾ ਭਲਵਾਨਾ। ਹਾਂ, ਆ ਵੇਖ ਨਾ ਬਈ ਪ੍ਰੀਤ 7549 ਹੈ ਨਾ, 5620 ਦੇ ਮੂਹਰੇ ਪਾਲਾ। ਤੂੰ ਦੱਸ, ਕੱਢੂਗਾ ਕਿ ਨਹੀਂ ਕੱਢੂਗਾ ਇਹ?
ਨਾ।
ਇਹ ਟਰੈਕਟਰ ਮਾੜਾ ਉਹਦੇ ਨਾਲੋਂ? 5620 ਨਾਲੋਂ ਮਾੜਾ ਹੈ? ਨਹੀਂ ਯਾਰ, ਤਗੜਾ ਹੈ। ਉਹ ਤਾਂ 65 ਹਾਰਸ ਪਾਵਰ ਹੈ, ਇਹ 75 ਹਾਰਸ ਪਾਵਰ ਹੈ ਪੁੱਤ।
ਨਹੀਂ।
ਇਹ ਵੱਡਾ ਹੈ।
60 ਆ।
ਸਤਿ ਸ੍ਰੀ ਅਕਾਲ ਮਾਲੀ।
ਉਹ ਚ 60। ਨਹੀਂ, ਉਹ ਚ 60 ਆ।
ਸਤਿ ਸ੍ਰੀ ਅਕਾਲ।
ਹੋਰ ਵਧੀਆ?
ਵਧੀਆ, ਵਧੀਆ, ਵਧੀਆ। ਕਿੱਧਰ ਨੂੰ?
ਇੱਧਰ ਚੱਲੇ ਛੱਲੀਆਂ ਲੈਣ।
ਛੱਲੀਆਂ ਲੈਣ? ਛੱਲੀਆਂ ਵਾਲਿਆਂ ਦਾ ਤਾਂ ਬੁਰਾ ਹਾਲ ਹੋਇਆ ਪਿਆ, ਹੁਣ ਤੂੰ ਛੱਲੀਆਂ ਖਾਂਦਾ ਫਿਰਦਾ ਹੈਂ। ਖਾ ਲਾ, ਖਾ ਲਾ, ਤੂੰ ਛੱਲੀਆਂ ਖਾ, ਸਾਡਾ ਵੇਖੀ ਜਾਊ।
ਚਾਚਾ ਬਲੌਗ ਬਣਾ ਕੇ।
ਲਓ ਵੀ ਸਲਾਹ ਮਸ਼ਵਰਾ ਕੀਤਾ ਵੀ ਤਾਰ ਲੰਮੀ ਪਾਵਾਂਗੇ, ਆਂਹਦੇ ਟਰੈਕਟਰ ਵਿੱਚ ਨਹੀਂ ਵਾੜਨਾ, ਇਹ ਵੀ ਖੁੱਭ ਜਾਊਗਾ। ਬਾਕੀ ਵੇਖਣੇ ਕੋਈ ਹੋਰ ਸਲਾਹਕਾਰ ਆ ਗਿਆ ਤੇ ਕੀ ਸਲਾਹ ਦਿੰਦਾ ਹੈ। ਤਾਰ ਲੈ ਕੇ ਆਉਣਾ, ਤਾਰ ਭੱਜ ਕੇ ਟੋਚਨ ਲੈ ਕੇ ਆ, ਜਾ, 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 ਲਿਆ ਟੋਚਨ ਕਰਾਂ। ਲੈ ਵੀ ਟੋਚਨ ਲੰਮਾ ਲੈ ਕੇ ਆਉਂਦੇ ਮੁੰਡੇ ਹੁਣ, ਆਂਹਦੇ ਦੂਰੋਂ ਪਾਵਾਂਗੇ ਰਾਹ ਤੇ ਖੜਾ ਕੇ, ਆਂਹਦੇ ਵਾਹਣ ਚ ਨਹੀਂ ਵੜਨਾ, ਇੱਥੇ ਕੋਈ ਫਾਇਦਾ ਨਹੀਂਗਾ। 911 ਦਾ ਕਰਦਾ ਆਂਹਦੇ ਸਾਈਡ ਤੇ ਬਈ, ਇਹਦਾ ਕੋਈ ਵੱਸ ਨਹੀਂ ਚੱਲਿਆ, ਬੇਵਾਹ ਇਹਦੀ। ਪਰ ਇਹਦਾ ਐਮ ਚ ਥਾਂ ਚ ਇਹਦੀ ਪੇਸ਼ ਨਹੀਂ ਜਾਂਦੀ ਕੋਈ, ਕੀ ਕਰੀਏ? ਹਾਂ, ਓਏ ਕਿਵੇਂ ਆ? ਕਿੰਨਾ ਕੰਮ ਸੌਖਾ ਅਚਾਰ ਪਾਉਣ ਵਾਲਾ? ਔਖਾ ਹੈ।
ਜ਼ੋਰ ਦੇ ਬਿਆਨ ਨਾਲ ਮੱਕੀ ਦਾ ਅਚਾਰ ਪਾਉਣਾ, ਸਾਡਾ ਨਹੀਂ ਪਾਉਣਾ।
ਆ ਠੀਕ ਆ, ਪਰ ਮੱਕੀ ਦਾ ਅਚਾਰ ਪਾਓ, ਇਹਨਾਂ ਦਾ ਨਹੀਂ ਪਾਉਣਾ। ਕਿਵੇਂ ਪ੍ਰਗਟਾ? ਤੁਹਾਡਾ ਟਰੈਕਟਰ ਵੇਚ ਦਈਏ ਐਵੇਂ ਬੇਕਾਰ ਟਰੈਕਟਰ।
ਹੋਰ ਯਾਰ।
ਨਾ, ਮੈਂ ਕੱਲ ਵਾਂਗੂ ਇਹਦੇ ਲੱਤਾਂ ਲੜਾ।
ਅੱਜ ਵੀਡੀਓ ਬਣੀ।
ਕੱਲ ਲੱਤਾਂ ਤੋੜ ਗਏ ਸੀ।
ਅੱਜ ਮੈਡਮਾਂ ਨੂੰ ਪੈ ਜਾਣੀ ਆ, ਵੇਖ ਲਾ। ਮੈਡਮਾਂ ਨੂੰ ਪੈ ਜਾਣੀ ਅੱਜ। ਅੱਜ ਵਲੌਗ ਬਣੀ।
ਆਂਹਦਾ ਸਾਡਾ ਟਰੈਕਟਰ ਨਹੀਂ ਪਾਉਣਾ ਬਈ, ਚੱਲ ਪੈਂਦਾ ਮੁੰਡਾ।
ਓਏ, ਤੇਰੇ ਨੂੰ ਕਰ।
ਟੋਚਨ ਵਾਲੇ। ਲੈ, ਇੱਧਰ ਕੰਮ ਚੱਲੀ ਜਾਂਦਾ ਪੂਰਾ ਜੋਰਾਂ ਤੇ। ਇੱਕ ਇੱਕ ਸਿਆੜ ਪੱਠੇ ਉੱਡ ਉੱਡ ਕੇ ਉੱਤੇ ਪਈ ਜਾਂਦੇ ਆ।
ਟਰਾਲੀ ਇੱਕ ਹੋਰ ਭਰ ਗਈ ਆ ਤੇ ਪਹਿਲਾਂ ਵਾਲੀ ਟਰਾਲੀ ਹਜੇ ਤੱਕ ਨਿਕਲੀ ਨਹੀਂ ਗੀ। ਐ ਤਾਂ ਸੋਨਾਲੀਕਾ ਵੀ ਲੱਗਦਾ ਫਸੂਗਾ। ਏ ਲੈ, ਮੁਸ਼ਕਲ ਹੋਇਆ ਖੜਾ ਕੰਮ। ਪਿੱਛੇ ਨੂੰ ਕਰਕੇ ਦੇਖ ਲੈ ਇੱਕ ਵਾਰੀ। ਚੱਲ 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 ਚੱਲ, ਗਿਆ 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 ਗਿਆ। ਓਏ ਹੋਏ, ਬਹੁਤ ਯਾਰ ਲੈ। ਨਾ ਤੁਰਦਾ ਨਾ ਥੱਲੇ ਡਿੱਗਦਾ ਏ। ਓਏ ਹੋਏ ਹੋਏ। ਵੇਖੀ ਵੇਖੀ ਵੇਖੀ। ਨਹੀਂ ਵੀਰ ਗਿਆ ਕੰਮ ਬਈ, ਇੰਨੇ ਕੁ ਪੱਠਿਆਂ ਨਾਲ ਬਸ। ਟੂ ਵੀਲ ਤੇ ਕੋਈ ਪੇਸ਼ ਚੱਲਦੀ ਨਹੀਂ ਜਮਾਂ, ਇੰਨਾ ਮੁਸ਼ਕਲ ਆ ਕੰਮ। ਚੱਲ ਚੱਲ ਚੱਲ, ਲੈ ਜੂਗਾ ਲੱਗਦਾ ਔਖਾ ਸੌਖਾ। ਲੈ ਗਿਆ ਲੈ ਗਿਆ, ਭੈੜਾ ਬੰਦਾ ਬਈ ਓਏ। ਹੁਣ ਗਾਂਹ ਕਿੱਧਰ ਜਾਏਗਾ? ਗਾਂਹ ਤਾਂ ਪਹਿਲਾਂ ਖੜੇ ਅੜੇ ਕੰਮ ਉਧਰ। ਇਹ ਵੇਹਣੇ ਕਿੱਧਰ ਦੀ ਕੱਢਣ ਨੂੰ ਫਿਰਦਾ ਹੁਣ। ਉਸੇ ਲੀਹ ਚ ਹੀ ਪਾ ਲਿਆ ਲੱਗਦਾ। ਦੇਖੋ, ਨਿਕਲ ਜੇ ਤਾਂ ਚੰਗਾ ਹੀ ਆ, ਕੰਮ ਤਾਂ ਪਹਿਲਾਂ ਹੀ ਵਧੀਆ ਖੜਾ। ਓਏ ਹੋਏ ਹੋਏ ਹੋਏ। ਜਾ ਇਹ ਵੀ ਖਬੋਤਾ। ਹਾਂ, ਤੂੰ ਤਾੜੀਆਂ ਮਾਰੀ ਜਾਂਦਾ ਟਰੈਕਟਰ ਲੱਗ।
ਹੋ ਗਈ ਪਾਲਟੀ। ਹੋ ਗਈ ਪਾਲਟੀ ਹੋ ਗਈ।
ਪਾਰਟੀ ਹੋ ਗਈ ਟਰਾਲੀ ਖੁੱਬਣ ਦੀ।
ਭੈਣ।
ਕੀ ਆਂਦਾ ਸੀ ਨਹੀਂ ਖੁੱਬਣੀ। ਚਲੋ ਜੀ, ਇਹ ਵੀ ਖੜ ਗਿਆ। ਹੁਣ ਕਈ ਵਾਰੀ ਕੋਈ ਪੁੱਛਦਾ ਬਾਈ ਮੱਕੀ ਤੇ ਕਿੰਨਾ ਖਰਚਾ ਆ ਜਾਂਦਾ ਹੈ? ਲੈ ਹੁਣ ਕੀ ਦੱਸੂ ਬੰਦਾ ਖਰਚਾ ਕੋਈ ਨਹੀਂ ਆ। ਹੁਣ ਥੋੜੇ ਜੇ ਮੀਂਹ ਮੂੰਹ ਨਾ ਪਿਆ ਹੁੰਦਾ ਤਾਂ ਕੀ ਖਰਚਾ ਆਉਣਾ ਸੀਗਾ। ਹੁਣ ਤਿੰਨ ਚਾਰ ਗੁਣਾ ਤੇਲ ਜ਼ਿਆਦਾ ਮੱਚਣਾ, ਐਡੀ ਪਰੇਸ਼ਾਨੀ, ਇੰਨੇ ਟਰੈਕਟਰ, ਬੰਦੇ, ਵਾਹਣ ਦਾ ਆਮ ਬੁਰਾ ਹਾਲ ਹੋ ਗਿਆ। ਬਹੁਤ ਕੰਮ ਔਖਾ ਬਈ, ਜਿਹਦਾ ਜਮਾ ਹੀ ਨਹੀਂ ਸਰਦਾ ਨਾ ਉਹੀ ਅਚਾਰ ਪਾਵੇ, ਦੂਜੇ ਨੂੰ ਵੇਖ ਕੇ ਨਾ ਪੰਗਾ ਲਓ ਕਦੇ। ਚਲ ਇਹਨਾਂ ਦਾ ਤਾਂ ਫਾਰਮ ਆ ਵੱਡਾ, ਇਹਨਾਂ ਤਾਂ ਮਜਬੂਰੀ ਆ ਵੀ ਅਚਾਰ ਪਾਉਣਾ ਹੀ ਪਾਉਣਾ, ਪਰ ਆਮ ਮੁਸ਼ਕਲ ਆ ਮੌਸਮ ਮਾੜਾ ਹੋ ਜੇ ਤਾਂ। ਕੀ ਰੋਕਤਾ ਵਾਹ ਤੁਰਿਆ ਜਾਂਦਾ ਸੀ ਤੂੰ ਤਾਂ। ਮਾਰ ਜ਼ੋਰ ਇੱਕ ਅੱਧਾ ਹੋਰ ਕਿ ਐਂ ਬਸ ਲੈਣ ਲਾ ਲਾ ਖੜਾ ਦੇਣੀ ਸਾਰਿਆਂ ਦੀ।
20 ਕਿਲੋ ਦਾ ਹੈਗਾ ਅਗਲਾ ਆਪ ਨਹੀਂ ਭੜਕ ਜਾਂਦਾ ਵਾ।
ਆ ਵੇ ਲੱਲੇ, ਹਜੇ ਇਹਨੂੰ ਕੱਦੂ ਵੀ ਕਰਨਾ ਬਾਅਦ ਚ ਯਾਰ। ਕੱਦੂ ਕਾਹਦੇ ਨਾਲ ਕਰਨਾ ਹੈ? ਹੈਡਰਾ ਲਿਆਉਣਾ ਪੈਣਾ ਹੈ।
ਫਰਾਰ ਪੈਰ ਵਾਲੀ।
ਆਹ ਸੌਖਾ, ਆਹ ਬੜਾ ਸੌਖਾ ਨਿਕਲ ਜਾ ਥੋੜਾ ਉਹਦੇ ਨਾਲੋਂ ਹਨਾ। ਆਹ ਲੀ ਇੱਧਰਲੀ ਲੀ ਕਿਵੇਂ ਆ?
ਪਰ ਇਹ ਵੀ ਉੱਤੇ।
ਲਓ ਵੀ ਇਹਦੇ ਨਾਲ ਵੇਂਦੇ 90 10 ਨਾਲ ਸ਼ਾਇਦ ਪਾ ਪੂ ਕੇ। ਹਾਂ ਪੁੱਤ, ਹਾਂ।
ਚਾਚੂ, ਹੁਣ ਮੈਂ ਸਟੇਟ ਤੇ
ਓਕੇ ਓਕੇ, ਤੂੰ ਚਲੋ ਵੇਖਾਂਗੇ ਆਪਾਂ ਹੁਣ। ਆਪਣਾ ਟਰੈਕਟਰ ਵੀ ਖੁੱਭ ਗਿਆ, ਮਸ਼ੀਨ ਖੜ ਗਈ ਹੁਣ।
ਲਾਲੂ ਵਾਹ।
ਲਾਲੂ ਨੇ ਕਮਾਲ ਕਰਤੀ। ਟਰੈਕਟਰ ਕਾਹਦੇ ਨਾਲ ਕੀਤੀ ਜਾਂਦੇ, ਟਰੈਕਟਰ ਖਬੋਤ ਆ ਇਹਨਾਂ ਦਾ ਯਾਰ।
ਡਰਾਈਵਰ ਬਾਹਰ ਚੰਗਾ।
ਆ ਮੁਸ਼ਕਲ ਆ ਬਈ ਕੰਮ, ਬਹੁਤ ਖੱਜਲ ਖਰਾਬੀ। ਹੁਣ ਉਹ ਮੈਨੂੰ ਲੱਗਦਾ ਦੋਵੇਂ ਟਰੈਕਟਰ ਮੂਹਰੇ ਪਾ ਕੇ ਹੀ ਵੇਖਦੇ ਸ਼ਾਇਦ। ਲੈ ਵੀ ਇਹ ਤਾਂ ਖੜਾ ਛੱਡਤਾ ਕੇਰਾਂ ਇੱਕ ਵਾਰੀ, ਤੇ ਹੁਣ ਜਿਹੜਾ ਆ ਇੱਧਰ ਖੁੱਭਿਆ ਖੜਾ ਨਾ, ਇਹਨੂੰ ਵੇਖਦੇ ਆ ਕੱਢ ਕੇ, ਜੇ ਗੱਲ ਬਣ ਜੇ ਤਾਂ। ਨਿਕਲ ਜਾਣਾ ਪੁੱਤ ਇਹ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਪੁੱਤ, ਆਪਾਂ ਵੇਖਿਆ ਕਰਾਂਗੇ ਬਾਅਦ ਚ। ਜਿਹੜਾ ਕਹੂਗਾ ਅਸੀਂ ਮੱਕੀ ਪਾਉ ਅਚਾਰ ਪਾਉਣਾ ਮੱਕੀ ਦਾ, ਆਪਾਂ ਉਹਨੂੰ ਦਿਖਾਇਆ ਕਰਾਂਗੇ ਵੀ ਐਂ ਪੈਂਦਾ ਅਚਾਰ।
ਲੋਕਾਂ ਨੂੰ ਪਤਾ ਲੱਗਦਾ ਜਿਨ੍ਹਾਂ ਨੂੰ ਆਉਂਦਾ ਹੀ ਨਹੀਂ ਅਚਾਰ ਪਾਉਣਾ।
ਹੋਰ ਇਹਨਾਂ ਕਈਆਂ ਨੂੰ ਅਚਾਰ ਪਾਉਣਾ ਨਹੀਂ ਆਉਂਦਾ ਹਨਾ, ਆਪਾਂ ਨੂੰ ਆਉਂਦਾ। ਲੋਕਾਂ ਨੇ ਕਹਿਣਾ ਤੁਹਾਨੂੰ ਨਹੀਂ ਆਉਂਦਾ, ਤੁਸੀਂ ਸਾਰੇ ਟਰੈਕਟਰ ਖਬੋ ਲਏ ਹੈਂ। ਉਹਨਾਂ ਕਹਿਣਾ ਐਡੇ ਐਡੇ ਟਰੈਕਟਰ ਲਈ ਫਿਰਦੇ ਤੇ ਨਿੱਕੀ ਜਿਹੀ ਤੋਂ ਟਰਾਲੀ ਨਿਕਲਦੀ ਨਹੀਂ ਯਾਰ।
ਉਹ ਚਲਾ ਕੇ ਵਿਖਾ ਦੇ।
ਆ ਲੈ ਥੱਲੇ ਲੱਗ ਗਿਆ। ਹਾਂ ਨਿਤਿਸ਼, ਕਰ ਕਿਸੇ ਬਾਬੇ ਬੂਬੇ ਨੂੰ ਯਾਦ। ਟਰੈਕਟਰ ਤਾਂ ਬਹੁਤ ਖੜੇ ਆ, ਟਰਾਲੀ ਨਹੀਂ ਕੋਈ ਨਿਕਲਦੀ। ਉਹ ਵੇਖਦੇ ਇਹਨਾਂ ਦਾ ਕੀ ਬਣਦਾ, ਨਿਕਲ ਜੇ। ਉਹ ਮੈਂ ਹੀ ਰੱਖੀਆਂ ਯਾਰ, ਉਹ ਚੱਪਲਾਂ ਤਿਲਕੀ ਜਾਂਦੀਆਂ ਹੁਣ। ਚੱਲ ਵੇਖਦੇ ਆ ਹੁਣ ਕਿ ਗੇਅਰ ਕਿਹੜਾ ਲਾਇਆ, ਤੀਜਾ ਲਾ ਲਾ, ਤੀਜਾ ਲੋ। ਬਲਪ੍ਰੀਤ ਓਏ, ਓ ਬਲਪ੍ਰੀਤ, ਸੁਣਨਾ ਨਹੀਂ, ਝਾਕੂਗਾ ਤਾਂ ਇਸ਼ਾਰੇ ਨਾਲ। ਇਹਨੂੰ ਕਹ ਤੀਜਾ ਲਾ ਲਾ, ਤੀਜਾ ਲੋ। ਉਹ ਵੱਡਾ ਗੇਅਰ ਨਾ ਲਾਈ ਜਾਵੇ, ਉਹਦਾ ਕੋਈ ਫਾਇਦਾ ਨਹੀਂਗਾ। ਤੀਜੇ ਲੋ ਚ ਵਧੀਆ ਜ਼ੋਰ ਮਾਰੂਗਾ ਪੂਰਾ।
ਇੱਥੇ ਸੱਪ ਰਹਿੰਦਾ।
ਸੱਪ ਰਹਿੰਦਾ? ਕੋਈ ਨਾ ਪੁੱਤ, ਸੱਪ ਸੁੱਪ ਅੱਜ ਡਰਿਆ ਹੋਊਗਾ। ਬਲਪ੍ਰੀਤ, ਇਹਨੂੰ ਕਹ ਤੀਜਾ। ਚੱਲ ਕੋਈ ਨਾ, ਚੱਲ ਚੱਲ, ਦੇਖੋ ਫਿਰ ਕੀ ਬਣਦਾ।
ਆ ਆ।
ਕੀ ਹੋ ਗਿਆ? ਟੋਚਨ ਟੁੱਟ ਗਿਆ। ਉਹ ਸੰਗਲ ਟੋਚਨ ਬਾਗਾ ਯਾਰ। ਕਿਹੜਾ? ਨਹੀਂ ਨਹੀਂ, ਉਹ ਸੰਗਲ ਟੁੱਟ ਜਾਣੇ ਆ। ਇਹਦਾ ਉਦੋਂ ਵੱਡੇ ਸੰਗਲ ਆ ਤਾਂ, ਇਹ ਤਾਂ ਵੱਡੇ ਨਹੀਂ ਖੜਦੇ ਇੱਥੇ ਤਾਂ ਹੁਣ। ਟੋਚਨ ਪਾਉਣਾ ਹੀ ਔਖਾ ਹੋਇਆ ਪਿਆ, ਬੰਦਾ ਟੋਚਨ ਪਾ ਪਾ ਹੀ ਥੱਕ ਗਿਆ ਤੜਕੇ ਦਾ ਇਹ।
ਉਹ ਖੜ ਜਾ ਯਾਰ ਬਲਪ੍ਰੀਤ ਓਏ।
ਲੈ ਵੀ ਹੁਣ ਹੋਰ ਸੰਗਲ ਲਿਆਂਦਾ ਤੇ ਉਹ ਨਹੀਂ ਗੱਲ ਬਣਦੀ। ਲੈ ਵੀ ਹੁਣ ਕਹਿੰਦੇ ਟੋਚਨ ਸੈੱਟ ਕਰਕੇ ਪਾਇਆ, ਵੇਖਦੇ ਆ ਕੀ ਬਣਦਾ। ਨਿਕਲ ਜੇ ਤਾਂ ਕੰਮ ਸਭ ਚੰਗਾ ਹੀ ਆ।
ਚੱਲ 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 ਚੱਲ, ਬਣ ਗਈ, ਬਣ ਗਈ ਗੱਲ, ਲੈ ਗਿਆ, ਲੈ ਗਿਆ, ਲੈ ਗਿਆ। ਆ ਬੱਲੇ, ਅੱਗਾ ਚੱਕ ਕੇ ਹੀ ਲੈ ਗਿਆ। ਓ ਹੋ ਹੋ ਹੋ, ਉਹ ਫੱਟੀ ਟੁੱਟ ਗਈ ਉਹ ਮਗਰਲੇ ਟਰੈਕਟਰ ਦੀ। ਓ ਹੋ ਹੋ ਹੋ। ਉਹਨੇ ਫੱਟੀ ਲਾਈ ਸੀ ਮਗਰਲੇ ਨੇ, ਸੋਨਾਲੀਕਾ ਵਾਲੇ ਨੇ, ਉਹਦੀ ਫੱਟੀ ਟੁੱਟ ਗਈ। ਚੱਲ ਕੋਈ ਗੱਲ ਨਹੀਂ, ਟਰਾਲੀ ਤਾਂ ਨਿਕਲ ਗਈ, ਇੱਕ ਤਾਂ ਨਿਕਲ ਗਈ, ਹੁਣ ਦੂਜੇ ਦਾ ਵੇਖਦੇ ਕੀ ਬਣਦਾ।
ਉਹ ਆਣਾ ਜੱਸੇ ਨੂੰ।
ਲੈ ਵੀ ਆਪਣਾ ਬੰਦਾ ਕਹਿੰਦਾ ਜਾਂ ਸਰੋਂ ਵਾਲੇ ਵਾਹਣ ਤੇ ਜਾਂ ਆਲੂ ਵਾਲੇ ਵਾਹਣ ਤੇ ਅਚਾਰ ਪਾਉਣਾ ਚਾਹੀਦਾ, ਐ ਰੁੱਤ 'ਚ ਨਹੀਂ ਪਾਉਣਾ ਚਾਹੀਦਾ, ਉਹਦਾ ਬਹੁਤ ਕੰਮ ਔਖਾ ਹੈ। ਇਹਨੂੰ ਸੁਬਾਹ ਦਾ ਟੋਚਨ ਪਾ ਪਾ ਹੀ ਥਕਾਤਾ ਇਹਨਾਂ ਨੇ, ਇੱਥੇ ਸੰਗਲ ਲੈ ਜਾ, ਉੱਥੇ ਸੰਗਲ ਲੈ ਜਾ, ਟੋਚਨ ਵਾਲਾ ਥੱਕ ਗਿਆ, ਇੱਕ ਤਾਂ ਨਿਕਲ ਗਿਆ। ਇਹਦਾ ਕੰਮ ਔਖਾ ਹੋਇਆ ਖੜਾ ਥੋੜਾ ਜਿਹਾ, ਹਿੱਸਾ ਜਮਾ ਟਰਾਲੀ ਦਾ ਵੀ ਲੱਗਾ ਪਿਆ ਥੱਲੇ ਤੇ ਟਰੈਕਟਰ ਦਾ ਵੀ ਲੱਗਾ ਪਿਆ। ਚਲੋ ਮਾਰਦੇ ਜ਼ੋਰ, ਵੇਹਨੇ ਕੀ ਬਣਦਾ।
ਤਾਂ ਜੇ ਆਪਾਂ ਟੋਚਨ ਪਾਈਏ।
ਆਪਣੇ ਜਿੱਥੇ ਵੀ ਕੋਈ ਡਿੱਕਾ ਪੈਂਦਾ ਤੇ ਦਰਸ਼ਕ ਬਾਹਲੇ ਇਕੱਠੇ ਹੋ ਜਾਂਦੇ ਵੇਖਣ ਵਾਲੇ। ਆਹ ਵੇਖਣ ਵਾਲੇ ਹੀ ਆ ਸਾਰੇ।
ਕੰਮ ਕਰਾ ਲਓ ਕੋਈ।
ਹੁਣ ਟੋਚਨ ਪਾਉਂਦੇ ਆ ਤਿੰਨ ਟਰੈਕਟਰਾਂ ਦਾ, ਇੱਕ ਟਰੈਕਟਰ ਇਹਨੂੰ ਰਾਹ ਤੇ ਰੱਖਾਂਗੇ, ਸ਼ਾਇਦ ਕੰਮ ਬਣ ਜੇ।
ਚਾਚਾ ਜੀ, ਕੋਈ ਕੰਮ ਕਰਾ ਲਓ।
ਹੁਣ ਭਈਆਂ ਨੂੰ ਇਹ ਆ ਵੀ ਤਿੰਨ ਟਰੈਕਟਰ ਪਾਉਣਗੇ ਤੇ ਵੇਖਦੇ ਆ ਟਰਾਲੀ ਨਿਕਲਦੀ ਕਿ ਨਹੀਂ ਨਿਕਲਦੀ, ਹੋਰ ਇਹਨਾਂ ਨੂੰ ਕੋਈ ਮਸਲਾ ਨਹੀਂ, ਆਨੰਦ ਲੈ ਰਹੇ ਬਸ ਇਹ ਦਰਸ਼ਕ ਤਾਂ। ਓਏ ਚਲੋ ਕੋਈ ਨਾ ਬਈ, ਸਾਰਿਆਂ ਨੇ ਵੇਖਣਾ ਹੀ ਆ। ਇੱਕ ਨੇ ਟੋਚਨ ਪਾ ਲਿਆ ਤੇ ਉਹਦੇ ਹਲ ਲਾਹੁਣ ਲੱਗੇ ਆ, ਹਲ ਲਾਹਤੇ ਆ ਬਸ। 75 ਤੇ 90 ਤੇ 65, ਪਾਵਰ ਤਾਂ ਬਹੁਤ ਬਣ ਗਈ ਜ਼ੋਰ ਜੁਮਾ ਲਾ ਕੇ, ਪਰ ਜੇ ਜ਼ੋਰ ਰਲ ਜੇ ਤਾਂ ਇਹਨਾਂ ਦਾ ਫੇਰ।
ਤੁਹਾਡੇ ਵਾਲਾ ਹਾਲੈਂਡ, ਜਿਹੜਾ ਆਪਣਾ ਹਾਲੈਂਡ ਆ ਨਾ, ਉਹ 56 ਵੀ।
ਹੂੰ। ਹਾਂ।
ਤੇ ਉਹ ਤਾਂ ਨਿਕਲ ਜੂਗਾ, ਪਰ ਆਹ ਵੀ ਖੁੱਭ ਜੂਗਾ, ਆਹ ਵਾਲਾ ਪ੍ਰੀਤ।
ਪ੍ਰੀਤ ਵੀ ਖੁੱਭ ਜੂਗਾ? ਪ੍ਰੀਤ ਟਰੈਕਟਰ ਮਾੜਾ ਹੀ ਆ? ਨਹੀਂ ਯਾਰ, ਤਗੜਾ ਟਰੈਕਟਰ ਤਾਂ।
ਨਹੀਂ ਪ੍ਰੀਤ, ਮੈਂ ਉਹ ਵਾਲੇ ਦੀ ਗੱਲ ਕਰਦਾ ਜਿਹੜਾ ਉਹ।
ਉਹ ਅੱਛਾ, ਠੀਕ ਆ।
ਉਹ ਮਾੜਾ।
ਉਹ ਮਾੜਾ ਹੈ? ਚੱਲ ਪਹਿਲਾਂ ਆਪਾਂ ਆਹ ਵੇਖੀਏ ਕੀ ਕਰਦੇ ਤਿੰਨੇ ਟਰੈਕਟਰ।
ਆਵਾਜ਼ ਕਿੰਨੀ ਸੋਹਣੀ ਆਉਂਦੀ ਹੈ।
ਹਾਂ, ਆਵਾਜ਼ ਸੋਹਣੀ ਆਉਂਦੀ ਹੈ।
ਸਭ ਤੋਂ ਸੋਹਣੀ ਉਹਦੀ ਆ।
ਤੈਨੂੰ ਬੜਾ ਪਤਾ ਆਵਾਜ਼ਾਂ ਬੂਜਾਂ ਦਾ ਯਾਰ, ਹੈਂ? ਤੈਨੂੰ ਪੜ੍ਹਨ ਦਾ ਸ਼ੌਂਕ ਹੈ ਨਹੀਂ ਗਾ, ਟਰੈਕਟਰਾਂ ਦਾ ਸ਼ੌਂਕ ਹੀ ਇਕੱਲਾ? ਸਕੂਲ ਜਾਂਦਾ ਹੁੰਦਾ? ਫਿਰ ਉੱਥੇ ਵੀ ਟਰੈਕਟਰ ਦੀਆਂ ਗੱਲਾਂ ਹੀ ਕਰਦਾ ਹੈ। ਚੱਲ ਫਿਰ ਵੇਖੀਏ, ਪਾਓ ਟੋਚਨ ਬਈ ਓਏ। ਲੈ ਵੀ ਮਸਾਂ ਲੰਮਾ ਟੋਚਨ ਟੋਚਨ ਕਰਕੇ ਜੋੜ ਜਾੜ ਕੇ ਪਾਇਆ। ਇਹ ਵੀ ਡਰ ਆ ਵੀ ਕਿਤੇ ਟੋਚਨ ਨਿਕਲ ਨਾ ਜਾਵੇ। ਆਹ ਟਰੈਕਟਰ ਰਾਹ ਤੇ ਖੜਾ ਹੈ, ਜ਼ੋਰ ਵਾਹਵਾ ਲਾਊਗਾ। ਪਿਛਲਿਆਂ ਦਾ ਤਾਂ, ਜਮਾਂ ਪਿਛਲਿਆਂ ਦਾ ਤਾਂ ਕੋਈ ਫਾਇਦਾ ਹੀ ਨਹੀਂ, ਉਹ ਤਾਂ ਊਂ ਹੀ ਖੜਾ ਹੈ। ਏ ਖੜ ਜਾ, ਖੜ ਜਾ, ਖੜ ਜਾ ਇਕੱਠੇ।
ਜ਼ਿਆਦਾ ਹਾਈ ਨਾ।
ਚੱਲ ਤੂੰ ਵੀ ਤੋਰ। ਓ ਨਿੱਕੂ, ਓਏ ਖੜ ਜਾ, ਉਹਨੇ ਸਟਾਰਟ ਹੀ ਨਹੀਂ ਕੀਤਾ ਬੁੱਧੂ ਨੇ। ਹੁਣ ਚੱਲਿਆ। ਨਹੀਂ, ਵੀਰ ਗਿਆ ਕੰਮ ਮੁਸ਼ਕਲ ਆ।
ਟੋਜਨ ਤਾਂ ਯਾਰ ਅੜ ਗਿਆ ਹੁਣ।
ਉਹ ਟੋਚਨ ਦਾ ਅੜ ਗਿਆ, ਉਹਨੇ ਸੁੱਤਾ ਹੀ ਪਿਆ ਤੂੰ।
ਉਹਦਾ ਫ੍ਰੀ ਆ, ਉਹਦਾ ਫਾਇਦਾ।
ਦੰਦ ਕੱਢੀ ਜਾਂਦਾ, ਉਹਨੇ ਸਟਾਰਟ ਵੀ ਨਹੀਂ ਕੀਤਾ।
ਨਾ ਟੋਚਨ ਵੀ ਨਹੀਂ।
ਸਟਾਰਟ ਤਾਂ ਕਰ ਲਵੇ ਬੰਦਾ।
ਹੁਣ ਤਾਂ ਟੋਚਨ ਵੀ ਨਹੀਂ ਕੋਈ ਟੁੱਟਿਆ।
ਨਹੀਂ, ਟੋਚਨ ਤਾਂ ਸਹੀ ਆ ਜੋ।
ਟਰਾਲੀ ਨੂੰ ਪਾ ਲਓ, ਸਿੱਧੀ ਜਿਹੀ ਗੱਲ ਆ।
ਫੱਟੀ ਲਾ ਲਓ ਟਰਾਲੀ ਮਗਰੋਂ।
ਓਏ ਮਗਰੋਂ ਲਾ ਹਟੇ ਆ,
ਉਹ ਜਿੱਧਰੋਂ ਬੈਠੀ ਆ ਨਾ,
ਫੱਟੀ
ਉਹ ਲਾ
ਆ
ਲਾ ਦੋ, ਚੱਕ ਦੋ
ਓਏ
ਉਧਰੋਂ ਪਾ ਲਾ।
ਟਰਾਲੀ।
ਲਾ ਹਟੇ ਆ, ਸਾਰਾ ਕੁਝ ਕਰ ਹਟੇ ਆ।
ਧੱਕਾ ਲਾ ਕੇ ਵੇਖੋ ਜਾਂ ਚੁਕਾ ਦੂ।
ਟਰਾਲੀ ਨੂੰ ਪਾ ਕੇ ਵੇਖ ਲਿਆ?
ਟੋਚਨ ਪਛਾਣ ਹੋਈ ਪਾ ਕੇ ਦੇਖ ਲਿਆ।
ਕੱਟੀ ਹੋਈ ਦਾ ਪਾਣੀ ਲਾ, ਜਦੋਂ 14 ਫੁੱਟਾ ਬਣ ਗਿਆ ਉਦੋਂ ਕੱਢਾਂ।
ਟਰੈਕਟਰ ਕੱਢ ਲਓ ਬਾਹਰ ਕੱਲਾ, ਟਰਾਲੀ ਖੜੀ ਰਹਿਣ ਦਿਓ।
ਹਾਂ, ਇਹਨੇ ਕਰਨ ਵਾਲਾ ਕੱਲੀ ਟਰਾਲੀ।
ਟਰਾਲੀ ਨੂੰ ਪਾ ਕੇ ਹੁੱਕਾਂ, ਕੱਲੀ ਟਰਾਲੀ ਬਾਹਰ ਆ ਜਾਣੀ।
ਟਰਾਲੀ ਘੁਮਾ ਕੇ ਪਰਾਂ ਨੂੰ ਕਰ ਲਈਏ।
ਟਰੈਕਟਰ ਦੇ ਚਾਰੇ ਨਾਲ ਗੁੱਡੇ ਖੜੇ ਨਿਕਲ ਕੇ ਜਾਊਗਾ ਉਹ।
ਹਾਂ, ਠੀਕ ਆ।
ਸਾਰਾ ਪਾਣੀ ਛੱਡ ਲੈਂਦੇ ਆ।
ਖੜ ਜਾ, ਇੱਕ ਜ਼ੋਰ ਲਾਉਣਗੇ ਮੁੰਡੇ ਅਜੇ।
ਉਹ ਜਾਂ ਟਰੈਕਟਰ ਦਾ ਮੂੰਹ ਪਰੇ ਨੂੰ ਤਾਂ ਨਹੀਂ।
ਟੇਢਾ ਹੀ ਪੱਟਿਆ ਜਾਣਾ ਏ।
ਨਹੀਂ ਨਹੀਂ ਵੀਰੇ, ਨਹੀਂ।
ਏ ਮਾੜਾ ਮੋਟਾ ਹਿੱਲਿਆ ਸੀ ਘੇਰਾ ਕੰਮ ਜਿਹਾ, ਝਟਕਾ ਜਿਹਾ ਵੱਜਣਾ ਕਿਤੇ ਫੇਰ ਆ।
ਨਹੀਂ।
ਓ ਰੁਕ ਜਾ, ਰੁਕ ਜਾ ਨਿੱਕੂ, ਰੁਕ ਜਾ।
ਸਲੱਪ ਲੀਵਰ ਲਾਓ, ਸਲੱਪ ਲੀਵਰ, ਸਲੱਪ ਲੀਵਰ ਲਾਓ ਸਾਰੇ ਜਾਣੇ। ਸਲੱਪ ਲੀਵਰ ਲਾ ਇਹਦਾ। ਇੱਕ ਟਾਇਰ ਖਿੱਚੀ ਜਾਂਦਾ, ਚਲਾਈ ਜਾਂਦਾ ਉਹ।
ਸਾਈਡ ਤੇ।
ਜਾ ਯਾਰ ਤੂੰ ਬਹਿ।
ਜਾਵੇ ਕਿੱਧਰ ਦੀ ਹੁਣ?
ਉਹ ਬਹਿ ਕੇ 56 20, ਨਹੀਂ, ਉਹ ਬਹਿ ਕੇ 56 20 90 ਦਾ ਤਾਂ ਬਣਾ ਦੂਗਾ।
ਅਗੇ ਤੂੰ ਜਾ ਨਾ।
ਯਾਰ ਹੁਣ ਟੋਜਨ ਤਾਂ ਬਹੁਤ ਅੜੇ ਖੜੇ ਆ, ਜ਼ੋਰ ਵੀ ਪੂਰਾ ਚੜਿਆ ਖੜਾ।
ਹਾਂ,
ਉਹਦਾ ਬਾਲਾ ਟਰਾਲੀ ਦਾ ਵੀ ਹਿੱਸਾ ਲੱਗ ਗਿਆ ਨਾ ਤੇ ਟਰੈਕਟਰ
ਕੱਲਾ
ਉਹਨੇ ਤੂੜੀ
ਦਾ।
ਟਰਾਲੀ, ਅੱਧਾ ਤਾਂ ਟਰੈਕਟਰ ਨਹੀਂ ਖਿੱਚਣ ਨੂੰ ਜ਼ੋਰ ਲੱਗੀ ਜਾਂਦਾ।
ਮਾਰੀ ਡਾਲਾ ਖਾ ਵਿੱਚ ਕਾਹਦੋਂ ਮਿੱਟੀ ਲਿਆਏਗਾ।
ਗੱਲ ਇਹ ਵੀ ਵਿੱਚ ਹੀ ਟਰਾਲੀ ਢੂਕੇ ਸ਼ਾਇਦ ਆ ਹੀ ਜਾਵੇ, ਇੱਕ ਟਾਇਰ ਹੀ ਰਹੇ।
ਹਾਂ, ਇਹੀ ਗੱਲ ਆ ਨਾ। ਉਹ ਟਰਾਲੀ ਲਾ ਲਈਏ ਪਹਿਲਾਂ ਯਾਰ, ਜਾਂ ਫਿਰ ਝਟਕਾ ਜਿਹਾ ਮਾਰਨਾ ਪਊ ਥੋੜਾ ਜਿਹਾ, ਝਟਕਿਆਂ ਦਾ ਭਲਾ ਨਿਕਲ ਜੇ, ਟਿਕਾ ਕੇ ਜ਼ੋਰ ਕੁਛ ਨਹੀਂ ਹੋਣਾ।
ਉਹ ਤਿਆਰ ਆ ਉਹ, ਉਹਦਾ ਫੇਰ ਉਹੀ ਹਾਲ ਆ।
ਚਲੋ ਚਲੋ, ਨਹੀਂ
ਉਹਦਾ ਵੀ ਨੱਪਣ ਵਾਲਾ ਸਲੈਪ ਲੀਵਰ।
ਨਹੀਂ,
ਉਹ ਪਾਣੀ ਲਾ ਦੋ,
ਟਰਾਲੀ ਕੱਢ ਕੇ ਪਾ ਲਓ।
ਜਦੋਂ 16 ਫੁੱਟਾ ਹੋ ਗਿਆ ਦੀ ਫਿਰ ਕੱਢ ਦਾਂਗੇ।
ਇੱਥੇ ਵਿੱਚੋਂ ਆਉਣਾ ਵੀ ਔਖਾ ਹੈ।
ਲੈ ਉਧਰ ਇੱਕ ਟਰਾਲੀ ਹੋਰ ਖੁੱਭ ਗਈ ਆ ਤੇ ਆ ਚੱਲਿਆ ਕੱਢਣ ਤੇ ਡਰ ਇਹਦਾ ਵੀ ਇਹ ਨਾ ਰਾਹ 'ਚ ਖੁੱਭ ਜੇ ਕਿਤੇ।
ਇੱਧਰ ਲਾਈ ਬਣਾਈ ਜਾਂਦਾ।
ਮੈਂ ਕਿਹਾ ਵੇਖ ਲੈਣਗੇ ਮੱਕੀ ਵਾਲੇ ਤੇ ਕਿਵੇਂ ਅਚਾਰ ਪੈਂਦਾ ਐ ਕਹਿੰਦੇ ਆ।
ਮਾੜੇ ਕੀ ਲੈਣ ਚੱਲਿਆ ਇਹ?
ਇਹਦੇ ਉੱਤੇ ਮੋਟਰ ਚਲਾ ਕੇ ਇਹਨਾਂ ਨੇ ਕੰਮ ਖਰਾਬ ਕੀਤਾ।
ਆਹ ਕਿੱਧਰ ਭੈਣ ਟਰੈਕਟਰ 'ਚ ਨਾ ਲੱਦੀ ਜਾਂਦਾ, ਇਹਦੀ ਬਣਾਣਾ।
ਮਾਲੀ ਇਹ ਕਹਿੰਦਾ ਹੋਊਗਾ ਇੱਕ ਥੱਬੀ ਪੱਠੇ ਲੈ ਕੇ ਜਾਣੇ ਆ, ਇੱਕ ਥੱਬੀ ਇਹਦੀ ਆ।
ਆਹ ਵੇਖ, ਆਹ ਵੇਖ ਲਓ, ਆਹ ਬੰਦਾ ਹੀ ਟਰੈਕਟਰ ਜਿੰਨੇ ਕੀਤੀ ਜਾਂਦਾ।
ਆ ਮਾਲੀ, ਇੰਨੀ ਤੇ ਮੱਕੀ ਟਰਾਲੀ ਜਾਣੀ ਜਿੰਨੀ ਤੂੰ ਰੇਹੜੀ ਤੇ ਲੈ ਗਿਆ ਏ। ਲੈ ਇਹ ਵੀ ਖੁੱਭ ਗਿਆ, ਇਹਨੂੰ ਟੋਜਣ ਪਾਈਏ।
ਆਹ ਕੀ ਟਰੈਕਟਰ
ਓ ਗੱਡੀ ਮੁੱਧੀ ਹੋ ਗਈ, ਓਏ ਨੁਕਸਾਨ ਹੋ ਗਿਆ, ਟਾਇਰ ਚੱਕੇ ਗਏ ਇਹਦੇ ਵੀ। ਆਏ ਆ ਮਾਲੀ, ਲਾਲਚ ਕਰਨਾ ਮਾੜਾ ਹੈ। ਏ ਟਰੈਕਟਰ ਪਾਲ ਗਿਆ ਹੁਣ। ਓ ਜਾ ਯਾਰ ਮਾਲੀ, ਨੁਕਸਾਨ ਹੋ ਗਿਆ ਤੇਰਾ ਬਾਈ। ਚੱਲ ਕੋਈ ਨਾ, ਰੱਖ ਲੈ ਸੈੱਟ ਕਰਕੇ। ਇੱਧਰ ਮੁੰਡੇ ਜ਼ੋਰ ਲਵਾ ਰਹੇ ਆ ਹੋਰ, ਪਰ ਰਿਜ਼ਲਟ ਕੋਈ ਨਿਕਲਣਾ ਨਹੀਂ, ਮੁਸ਼ਕਲ ਜਿਹਾ ਖੜਾ ਕੰਮ। ਨਹੀਂ ਪਤਾ ਨਹੀਂ ਕੀ ਕਰਨਾ, ਉਹ ਟਰਾਲੇ ਉਹ ਟਰੈਕਟਰ ਕੱਢਦੇ ਨਾਲੋਂ।
ਭਾਈ ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜਾ।
ਨਹੀਂ, ਬਾਅਦ ਚ ਸੌਖ ਹੋ ਜਾਂਦਾ, ਹੁਣ ਤਕਲੀਫ ਆ, ਇਹਦਾ ਹੱਲ ਕੀ ਆ?
ਤਕਲੀਫ ਚਲੋ
ਇੰਨੇ ਟਰੈਕਟਰ ਇਕੱਠੇ ਕਰਨੇ, ਇੰਨੇ ਟਰੈਕਟਰ ਇਕੱਠੇ ਕਰਨੇ, ਕਿੰਨੇ ਬੰਦੇ ਪਰੇਸ਼ਾਨ ਆ ਨਾ। ਆ ਹੋਰ ਘੰਟੇ ਨੂੰ ਮੱਛਰ ਲੜਨ ਲੱਗ ਪੈਣਾ। ਆ ਜਿੰਨੇ ਵੇਖਣ ਵਾਲੇ ਸਾਰੇ ਭੱਜ ਜਾਣੇ, ਉਦੋਂ ਕੋਈ ਨਹੀਂ ਖੜਨਾ ਇੱਥੇ। ਉਹ 911 ਟਰੈਕਟਰ ਤੇ ਹੋਰ ਟਰੈਕਟਰ ਖੁੱਭਿਆ ਕੱਢਣ ਗਿਆ ਸੀ, ਉਹ ਵਿਚਾਰਾ ਆਪ ਹੀ ਕੱਲਾ ਹੀ ਖੁੱਭ ਗਿਆ ਲੈ। ਉਹਦੇ ਟਾਇਰ ਘੁੰਮੀ ਜਾਂਦੇ ਉੱਥੇ ਹੁਣ। ਨਵੀਂ ਲੀਹ ਵੈਂਦੀ ਜਾਂਦਾ ਸੀ। ਚਲੋ ਜੀ, ਖੜਾ ਦੇ, ਕਰ ਦੇ ਬੰਦ। ਲੱਗ ਗਿਆ ਤੇਰੀ ਡਰਾਈਵਰੀ ਦਾ ਪਤਾ ਹੁਣ। ਓਏ, ਉਹ ਟਰਾਲੀ ਕੱਢਣ ਗਿਆ ਸੀਗਾ। ਲੈ ਵੀ ਟਰੈਕਟਰ ਤਾਂ ਕੱਲਾ ਕੱਢ ਲਿਆ, ਟਰਾਲੀ ਨੂੰ ਧੂ ਧਾ ਕੇ ਵੇਹਣੇ ਹੁਣ। ਕਹਿੰਦੇ ਵੀ ਉਹ ਟੋਏ ਕਿੱਡੇ ਕਿੱਡੇ ਡੂੰਘੇ ਬਣ ਗਏ, 4 ਫੁੱਟ ਦਾ ਟੋਆ ਹੀ ਬਣ ਗਏ, ਕੋਰ ਨਿਕਲੀ ਪਈ ਆ ਥੱਲੇ, ਟਰੈਕਟਰ ਨੇ ਕਰਨਾ। ਹੁਣ ਲੰਮੀ ਤਾਰ ਪਾ ਕੇ ਨਾ ਟਰਾਲੀ ਦੂਰੋਂ ਖਿੱਚ ਲਗੇ। ਲੈ ਵੀ ਬੰਦਾ ਆਪਾਂ ਨੂੰ ਵਿਖਾਉਂਦਾ ਵੀ ਕਿੰਨਾ ਕੁ ਡੂੰਘਾ ਟੋਆ ਹੋ ਗਿਆ ਸੀ ਇੱਥੇ। ਚੱਲ ਓਏ, ਹਜੇ ਗਾਂਹ ਗਾਂਹ ਚੱਲ, ਗਾਂਹ ਥੋੜਾ ਜਿਹਾ ਹੋਰ ਮੜੀ ਕਰਾਂ। ਇਹ ਲੈ ਵੀ ਇੰਨਾ ਡੂੰਘਾ ਕੰਮ ਸੀਗਾ।
ਐਦੂੰ ਵਾਹ ਨਹੀਂ, ਟੋਆ ਤਾਂ ਡੂੰਘਾ ਹੋਣਾ ਸੀ ਟਰੈਕਟਰ ਦੇ।
ਹੁਣ ਆਹ ਕਾਹਤੋਂ ਅੱਠ ਜੇ ਪਾਉਂਦੇ ਫਿਰਦੇ ਹੁਣ? ਚੰਗਾ ਭਲਾ ਨਿਕਲ ਗਈ। ਪਤਾ ਨਹੀਂ ਕੀ ਕਰਨਾ ਚਾਹੁੰਦੇ ਆ।
ਐ ਨੂੰ ਮੁਹਾਣਾ ਟਰਾਲੀ ਦਾ, ਐ ਨੂੰ
ਮੈਂ ਤਾਂ ਮਗਰਲੇ ਨੇ ਸਟਾਰਟ ਕੀਤਾ ਕਿ ਊਂ ਹੀ ਲਈ ਫਿਰਦਾ ਨਿਊਟਰਲੀ ਉਹ। ਉਹ ਮੈਂ ਤਾਂ ਆਪ ਦਾ ਉਹ ਨਿੱਕੂ ਸਟਾਰਟ ਆ ਕਿ ਬੰਦ ਹੈ? ਹੈਗਾ, ਹੈਗਾ ਟਰੈਕਟਰ ਜਿਉਂਦਾ, ਜਿਉਂਦਾ, ਜਿਉਂਦਾ ਅਜੇ ਉਹ।
ਓਏ ਆ ਵੀ ਲਿਆ ਤੀਜਾ ਇੱਧਰ ਫੇਰ ਹੀ ਜਾਊ ਇੱਥੇ।
ਲਓ ਬਈ, ਸੰਗਲ ਪਾਉਣ ਦੀ ਤਿਆਰੀ ਆ ਤੇ ਸੰਗਲ ਕਿੱਥੇ ਆ? ਟਰਾਲੀ ਨੂੰ ਸੰਗਲ ਪਾਏ ਕੱਢ ਕੇ ਵੇਹਣੇ, ਜੇ ਨਿਕਲ ਗਈ ਤਾਂ, ਪਰ ਚਾਂਸ ਹੈ ਨਹੀਂ ਨਿਕਲਣ ਦੇ, ਕੋਸ਼ਿਸ਼ ਕਰਦੇ ਆ। ਲੈ ਵੀ ਹਨੇਰਾ ਹੋ ਗਿਆ, ਹਜੇ ਤੱਕ ਉਹ ਟਰਾਲੀ ਨਿਕਲੀ ਨਹੀਂ, ਜੱਦੋ ਜਹਿਦ ਪੂਰੀ ਜਾਰੀ ਆ। ਤਿੰਨ ਚਾਰ ਟਰੈਕਟਰ ਪਾ ਲਏ ਆ। ਤੇ ਮੁੱਕਦੀ ਗੱਲ ਇਹ ਆ ਬਈ, ਮੱਕੀ ਦਾ ਕੰਮ ਤਾਂ ਰਾਸ ਆਏ ਦਾ ਵੀ ਜੇ ਤਾਂ ਮੀਂਹ ਮੂੰਹ ਨਹੀਂ ਪਿਆ ਤਾਂ ਠੀਕ ਆ ਕੰਮ, ਜੇ ਮੀਂਹ ਪੈ ਜਾਂਦਾ ਫਿਰ ਬਹੁਤ ਔਖਾ, ਜਿੱਡੇ ਮਰਜ਼ੀ ਟਰੈਕਟਰ ਹੋਣ ਕੰਮ ਸੂਤ ਨਹੀਂ ਆਉਂਦਾ ਗਾ। ਬਸ ਜਿਹਦਾ ਜਮਾਂ ਹੀ ਨਹੀਂ ਸਰਦਾ ਉਹੀ ਪਾਵੇ, ਦੂਜਾ ਨਾ ਪੰਗਾ ਲਵੇ।